ਉਹ ਖੜਾ ਕਰਦਾ ਤੂੰ ਅੱਜ ਤੇਰੇ ਖਾਤਰ ਲੱਗੇ ਖੜੇ ਸਾਰੇ। ਕਮਾਲ ਕਰਦਾ।
ਕਾਗਜ਼ ਕਰ ਦੇਖਦਾ।
ਗੱਲ ਕੀ ਹੋਈ ਸੀ? ਤੁਸੀਂ ਕੀ ਬਣਾ ਕੇ
ਅਸੀਂ ਕੀ ਗੱਲ ਬਣਾ ਕੇ ਤਾਂ ਕਾਗਜ਼ ਮੰਗਦੇ ਯਾਰ।
ਉਹ ਫਿਰ ਉੱਤੇ ਚੜਾਉਣ ਦਾ ਫਿਰ ਕੀ ਹੋਇਆ?
ਜੇ ਉਹ ਤਾਂ ਪਰਚਾ ਦੇ ਦਿੰਦੇ ਜਿਹੜਾ ਹੁੰਦਾ, ਅਸੀਂ ਨਹੀਂ ਦੇਣਾ।
ਪਰਚਾ ਕੀ?
ਉਹ ਲੋਕਲ ਪੁਲਿਸ ਨੇ ਕਰਨਾ, ਅਸੀਂ ਨਹੀਂ ਕਰਨਾ ਉਹ ਸਾਡਾ।
ਜਦੋਂ ਅੱਜ ਇੱਥੇ ਕੌਣ ਕੀਤਾ ਹੈ?
ਇਹ ਇਸੇ ਰਣਜੀਤ ਸਿੰਘ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਰੋਕਿਆ ਜੀ, ਨਾ ਤਾਂ ਉਹਦਾ ਕੋਈ ਨਾਂ ਪਤਾ ਦੱਸ ਰਿਹਾ, ਨਾ ਕੋਈ ਡਾਕੂਮੈਂਟ ਦੇ ਰਿਹਾ। ਇਸ ਬਿਨਾਂ ਨਾਂ ਪਤੇ ਤੋਂ ਇੱਕ ਮੋਟਰਸਾਈਕਲ ਇੰਪਾਊਂਡ ਕੀਤਾ ਹੈ। ਮੈਂ ਕੁਦਰਤੀ ਅਚਾਨਕ ਮੌਕੇ ਤੇ ਆਇਆ, ਡਿਊਟੀ ਚੈੱਕ ਕਰਦਾ ਹੋਇਆ ਤੇ ਇੱਥੇ ਇਸੇ ਰਣਜੀਤ ਸਿੰਘ ਨਾਲ ਬਹਿਸ ਰਿਹਾ ਸੀ ਬੰਦਾ, ਪਤਾ ਉਹਨਾਂ ਨੇ ਫਿਰ ਇਹਦਾ ਮੋਟਰਸਾਈਕਲ ਇੰਪਾਊਂਡ ਕਰਤਾ ਇਹਦਾ।
ਬਹਿਸਬਾਜ਼ੀ ਵੀ ਕਰ ਰਹੀ ਪੁਲਿਸ ਨਾਲ?
ਉਹ ਬਹਿਸਬਾਜ਼ੀ ਕਰ ਰਿਹਾ ਸੀਗਾ ਵੈਸੇ ਫਾਲਤੂ ਦੀ, ਇਸੇ ਕਰਕੇ ਕੋਈ ਡਾਕੂਮੈਂਟ ਨਹੀਂ ਦਿੱਤਾ ਉਹਨੇ ਕੋਈ, ਆਪਣਾ ਜਿਹੜੀ ਨੰਬਰ ਪਲੇਟ ਸਹੀ ਨਹੀਂ ਲੱਗੀ ਇਹਦੀ, ਇਸੇ ਕਰਕੇ ਉਹ ਫਿਰ ਮੋਟਰਸਾਈਕਲ ਨੂੰ ਇੰਪਾਊਂਡ ਕੀਤਾ। ਕੋਈ ਕਾਗਜ਼ ਪੱਤਰ ਨਹੀਂ ਦਿੱਤਾ, ਨਾ ਹੀ ਆਪਦਾ ਨਾਂ ਦੱਸਿਆ।
ਜਦੋਂ ਅੱਜ ਇੱਥੇ ਕੌਣ ਕੀਤਾ ਹੈ?
ਇਹ ਇਸੇ ਰਣਜੀਤ ਸਿੰਘ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਰੋਕਿਆ ਜੀ, ਨਾ ਤਾਂ ਉਹਦਾ ਕੋਈ ਨਾਂ ਪਤਾ ਦੱਸ ਰਿਹਾ, ਨਾ ਕੋਈ ਡਾਕੂਮੈਂਟ ਦੇ ਰਿਹਾ। ਇਸ ਬਿਨਾਂ ਨਾਂ ਪਤੇ ਤੋਂ ਇੱਕ ਮੋਟਰਸਾਈਕਲ ਇੰਪਾਊਂਡ ਕੀਤਾ ਹੈ। ਮੈਂ ਕੁਦਰਤੀ ਅਚਾਨਕ ਮੌਕੇ ਤੇ ਆਇਆ, ਡਿਊਟੀ ਚੈੱਕ ਕਰਦਾ ਹੋਇਆ ਤੇ ਇੱਥੇ ਇਸੇ ਰਣਜੀਤ ਸਿੰਘ ਨਾਲ ਬਹਿਸ ਰਿਹਾ ਸੀ ਬੰਦਾ, ਪਤਾ ਉਹਨਾਂ ਨੇ ਫਿਰ ਇਹਦਾ ਮੋਟਰਸਾਈਕਲ ਇੰਪਾਊਂਡ ਕਰਤਾ ਇਹਦਾ।
ਬਹਿਸਬਾਜ਼ੀ ਵੀ ਕਰ ਰਹੀ ਪੁਲਿਸ ਨਾਲ?
ਉਹ ਬਹਿਸਬਾਜ਼ੀ ਕਰ ਰਿਹਾ ਸੀਗਾ ਵੈਸੇ ਫਾਲਤੂ ਦੀ, ਇਸੇ ਕਰਕੇ ਕੋਈ ਡਾਕੂਮੈਂਟ ਨਹੀਂ ਦਿੱਤਾ ਉਹਨੇ ਕੋਈ, ਆਪਣਾ ਜਿਹੜੀ ਨੰਬਰ ਪਲੇਟ ਸਹੀ ਨਹੀਂ ਲੱਗੀ ਇਹਦੀ, ਇਸੇ ਕਰਕੇ ਉਹ ਫਿਰ ਮੋਟਰਸਾਈਕਲ ਨੂੰ ਇੰਪਾਊਂਡ ਕੀਤਾ। ਕੋਈ ਕਾਗਜ਼ ਪੱਤਰ ਨਹੀਂ ਦਿੱਤਾ, ਨਾ ਹੀ ਆਪਦਾ ਨਾਂ ਦੱਸਿਆ।
ਇੰਚਾਰਜ ਸਾਹਿਬ ਆ ਗਏ।
ਇਹਦਾ ਕੋਈ ਨਾਂ ਨਹੀਂ, ਨੰਬਰ ਪਲੇਟ ਟੁੱਟੀ ਹੈ। ਨਹੀਂ, ਉਹ ਫਿਰ
ਉਹ ਬੱਸ ਦੇ ਟਰੱਕ ਮਗਰ ਲਾ ਰਿਹਾ ਠੀਕ ਹੈ, ਨਾਲ ਲਾਤਾ। ਮੈਂ ਨਾ ਉੱਧਰ ਆਖਿਆ, ਮੈਂ ਕਹਿੰਦੇ ਪਰੇ ਕਰ ਲਾ, ਮੈਂ ਮੈਂ ਕਿਹਾ ਸਰ, ਤੁਸੀਂ ਉਹਨਾਂ ਨੂੰ ਵੀ ਕਹਿ ਸਕਦੇ ਮੈਂ ਸਾਈਡ ਤੇ ਲਾ ਹਾਂਜੀ, ਆਪਾਂ ਪਰੇ ਕਰ ਲਿਆ ਜੀ, ਮੈਂ ਤਾਂ
ਹਜੇ ਹੋਰ ਕਿਆ ਪੁੱਛ ਲੈਣ, ਕੋਈ ਡਾਕੂਮੈਂਟ ਹੈਗਾ ਤਾਂ ਦੇ ਦੇ ਇਹਦਾ, ਨਹੀਂ ਇੰਪਾਊਂਡ ਹੋਇਆ ਨਾ ਮੋਟਰਸਾਈਕਲ ਨੇ। 12000 ਬੰਦਿਆ। ਲਿਖਦੇ ਨੇ ਕਾਗਜ਼। ਨਹੀਂ ਨਹੀਂ, ਕਾਗਜ਼ ਕੱਢੂਗਾ, ਡਾਕੂਮੈਂਟ ਕੱਢੂਗਾ।
ਨਾਮ ਪਤਾ ਦੱਸਣ ਤੋਂ ਇਨਕਾਰ ਲਿਖ ਦਾਂਗੇ। ਨਾਮ ਬੋਲੋ, ਕੀ ਹੈ ਤੁਹਾਡਾ? ਹੈਲੋ, ਨਾਮ ਕੀ ਹੈ?
ਜਦੋਂ ਅੱਜ ਇੱਥੇ ਕੌਣ ਕੀਤਾ ਹੈ?
ਇਹ ਇਸੇ ਰਣਜੀਤ ਸਿੰਘ ਨੇ ਇੱਕ ਮੋਟਰਸਾਈਕਲ ਸਵਾਰ ਨੂੰ ਰੋਕਿਆ ਜੀ, ਨਾ ਤਾਂ ਉਹਦਾ ਕੋਈ ਨਾਂ ਪਤਾ ਦੱਸ ਰਿਹਾ, ਨਾ ਕੋਈ ਡਾਕੂਮੈਂਟ ਦੇ ਰਿਹਾ। ਇਸ ਬਿਨਾਂ ਨਾਂ ਪਤੇ ਤੋਂ ਇੱਕ ਮੋਟਰਸਾਈਕਲ ਅਸੀਂ ਇੰਪਾਊਂਡ ਕੀਤਾ। ਇਹ ਮੈਂ ਕੁਦਰਤੀ ਅਚਾਨਕ ਮੌਕੇ ਤੇ ਆਇਆ, ਡਿਊਟੀ ਚੈੱਕ ਕਰਦਾ ਹੋਇਆ ਤੇ ਇੱਥੇ ਇਸੇ ਰਣਜੀਤ ਸਿੰਘ ਨਾਲ ਬਹਿਸ ਰਿਹਾ ਸੀ ਬੰਦਾ, ਬਟ ਉਹਨਾਂ ਨੇ ਫਿਰ ਇਹਦਾ ਮੋਟਰਸਾਈਕਲ ਇੰਪਾਊਂਡ ਕਰਤਾ ਇਹਦਾ।
ਬਹਿਸਬਾਜ਼ੀ ਵੀ ਕਰ ਰਹੀ ਪੁਲਿਸ ਨਾਲ?
ਉਹ ਬਹਿਸਬਾਜ਼ੀ ਕਰ ਰਿਹਾ ਸੀਗਾ ਵੈਸੇ ਫਾਲਤੂ ਦੀ, ਇਸੇ ਕਰਕੇ ਕੋਈ ਡਾਕੂਮੈਂਟ ਨਹੀਂ ਦਿੱਤਾ ਉਹਨੇ ਕੋਈ ਆਪਣਾ, ਜਿਹੜੀ ਨੰਬਰ ਪਲੇਟ ਸਹੀ ਨਹੀਂ ਲੱਗੀ ਇਹਦੀ, ਇਸੇ ਕਰਕੇ ਉਹ ਫਿਰ ਮੋਟਰਸਾਈਕਲ ਨੂੰ ਇੰਪਾਊਂਡ ਕੀਤਾ। ਕੋਈ ਕਾਗਜ਼ ਪੱਤਰ ਨਹੀਂ ਦਿੱਤਾ, ਨਾ ਹੀ ਆਪਦਾ ਨਾਂ ਦੱਸਿਆ।